ਕਿਉਂ ਕਰਕੇ ਕਾਨੂੰਨ ਸਾਰੇ ਇੱਕ ਨੇ। ਤੇ ਜਿਹੜੇ ਅਸੀਂ ਸਿੱਖ ਹੈ, ਅਸੀਂ ਵੀ ਕਮਰ ਕਸਾ ਕਰੀਏ। ਆਪਣੀਆਂ ਪਾਰਟੀਆਂ ਜਿਨ੍ਹਾਂ ਨੂੰ ਸਰਕਾਰ ਨੇ ਭੰਗ ਕਰ ਦਿੱਤਾ ਹੈ, ਜਿਵੇਂ ਬੱਬਰ ਖਾਲਸਾ ਹੈ, ਹੋਰ ਲਿਬਰੇਸ਼ਨ ਫਰੰਟ ਹੈ, ਉਹਨਾਂ ਨੂੰ ਵੀ ਅਸੀਂ ਸੁਰਜੀਤ ਕਰਾਈਏ। ਜਿਹੜੀ ਭਰਤੀ ਹੋ ਰਹੀ ਹੈ ਫੌਜ ਦੇ ਵਿੱਚ 4 ਸਾਲ ਦੇ ਸਮੇਂ ਦੇ ਲਈ, ਇਹ ਕੋਈ ਫੌਜ ਰੱਖਣ ਦਾ ਕੰਮ ਹਿੰਦੂਤਵਾ ਦੇ ਲੀਡਰਾਂ ਨੂੰ ਆਇਆ ਨਹੀਂ, ਕਿਉਂ ਕਰਕੇ ਇਹਨਾਂ ਨੇ ਕਦੇ ਵੀ ਇਤਿਹਾਸ ਦੇ ਵਿੱਚ ਰਾਜ ਨਹੀਂ ਕੀਤਾ ਹੈਗਾ। ਇਹਨਾਂ ਨੂੰ ਕੋਈ ਮਿਲਟਰੀ ਦਾ ਪਤਾ ਨਹੀਂ ਕਿ ਕਿਵੇਂ ਚੱਲਣੀ ਹੈ, ਕਿਵੇਂ ਉਹਨੂੰ ਦੇਖਣਾ ਹੈ, ਕਿਵੇਂ ਉਹਨੂੰ ਭਾਲ ਕਰਨੀ ਹੈ। 4 ਸਾਲ ਦੀ ਟ੍ਰੇਨਿੰਗ ਦਾ ਇੱਕ ਜਵਾਨ ਅੱਗੇ ਦੁਸ਼ਮਣ ਦੇ ਭੇਜ ਦੋ ਤੇ ਉਸ ਨੂੰ ਤਾਂ ਦਾਅ ਪੇਚ ਹੀ ਕੋਈ ਨਹੀਂ ਆਉਣਗੇ। ਬਾਰਡਰਾਂ ਤੋਂ ਜਿਹੜੇ ਵੀ ਨਵੇਂ ਭਰਤੀ ਹੋਏ ਹੈ, ਉਹਨਾਂ ਦੇ ਸਰੀਰ ਕਫਨਾਂ ਦੇ ਵਿੱਚ ਪਾ ਕੇ ਇੱਥੇ ਭੇਜੇ ਜਾ ਰਹੇ ਹੈ। ਐਲਾਨ ਕੀਤਾ ਕਿ ਜਿਹੜੇ ਸਰਕਾਰੀ ਨੌਕਰ ਹੈ, ਉਹ ਵੀ ਹੁਣ RSS ਦੀਆਂ ਨੱਕਰਾਂ ਪਾ ਕੇ ਪਰੇਡ ਵੀ ਕਰ ਸਕਣਗੇ ਤੇ RSS ਦੀਆਂ ਮੀਟਿੰਗਾਂ ਦੇ ਵਿੱਚ ਵੀ ਜਾ ਸਕਣਗੇ, ਕਿਉਂ ਕਰਕੇ ਕਾਨੂੰਨ ਸਾਰੇ ਇੱਕ ਨੇ। ਤੇ ਜਿਹੜੇ ਅਸੀਂ ਸਿੱਖ ਹੈ, ਅਸੀਂ ਵੀ ਕਮਰ ਕਸਾ ਕਰੀਏ। ਆਪਣੀਆਂ ਪਾਰਟੀਆਂ ਜਿਨ੍ਹਾਂ ਨੂੰ ਸਰਕਾਰ ਨੇ ਭੰਗ ਕਰ ਦਿੱਤਾ ਹੈ, ਜਿਵੇਂ ਬੱਬਰ ਖਾਲਸਾ ਹੈ, ਹੋਰ ਲਿਬਰੇਸ਼ਨ ਫਰੰਟ ਹੈ, ਉਹਨਾਂ ਨੂੰ ਵੀ ਅਸੀਂ ਸੁਰਜੀਤ ਕਰਾਈਏ ਕਿ ਜਿਵੇਂ RSS ਨੇ ਆਰਡਰ ਕੀਤਾ ਕਿ ਮੁਲਾਜ਼ਮ ਹੁਣ ਪਰੇਡਾਂ ਵੀ ਕਰ ਸਕਦੇ ਹੈ, ਡੰਡੇ ਵੀ ਫੜ ਸਕਦੇ ਹੈ, ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਭਰਤੀ ਹੋ ਰਹੀ ਹੈ ਫੌਜ ਦੇ ਵਿੱਚ 4 ਸਾਲ ਦੇ ਸਮੇਂ ਦੇ ਲਈ, ਇਹ ਕੋਈ ਫੌਜ ਰੱਖਣ ਦਾ ਕੰਮ ਹਿੰਦੂਤਵਾ ਦੇ ਲੀਡਰਾਂ ਨੂੰ ਆਇਆ ਨਹੀਂ, ਕਿਉਂ ਕਰਕੇ ਇਹਨਾਂ ਨੇ ਕਦੇ ਵੀ ਇਤਿਹਾਸ ਦੇ ਵਿੱਚ ਰਾਜ ਨਹੀਂ ਕੀਤਾ ਹੈਗਾ। ਸਿਰਫ ਇੱਕ ਅਸੀਂ ਰਾਜ ਇਹਨਾਂ ਦਾ ਸੁਣਦੇ ਹਾਂ, ਉਹ ਹੈ ਅਯੋਧਿਆ ਦੇ ਵਿੱਚ। ਫਿਰ ਇਹਨਾਂ ਨੂੰ ਕੋਈ ਮਿਲਟਰੀ ਦਾ ਪਤਾ ਨਹੀਂ ਕਿ ਕਿਵੇਂ ਚੱਲਣੀ ਹੈ, ਕਿਵੇਂ ਉਹਨੂੰ ਦੇਖਣਾ ਹੈ, ਕਿਵੇਂ ਉਹਨੂੰ ਭਾਲ ਕਰਨੀ ਹੈ। 4 ਸਾਲ ਦੀ ਟ੍ਰੇਨਿੰਗ ਦਾ ਇੱਕ ਜਵਾਨ ਅੱਗੇ ਦੁਸ਼ਮਣ ਦੇ ਭੇਜ ਦੋ ਤੇ ਉਸ ਨੂੰ ਤਾਂ ਦਾਅ ਪੇਚ ਹੀ ਕੋਈ ਨਹੀਂ ਆਉਣਗੇ ਕਿ ਅਸੀਂ ਆਪਣਾ ਬਚਾਅ ਕਿਵੇਂ ਕਰਨਾ ਹੈ। ਇਸ ਕਰਕੇ ਬਾਰਡਰਾਂ ਤੋਂ ਜਿਹੜੇ ਵੀ ਨਵੇਂ ਭਰਤੀ ਹੋਏ ਹੈ, ਉਹਨਾਂ ਦੇ ਸਰੀਰ ਕਫਨਾਂ ਦੇ ਵਿੱਚ ਪਾ ਕੇ ਇੱਥੇ ਭੇਜੇ ਜਾ ਰਹੇ ਹੈ, ਜਿਹੜੀ ਕਿ ਆਪਣੀ ਪਾਰਟੀ ਨੇ ਇਸ ਨੂੰ ਤਕੜੇ ਹੋ ਕੇ ਇਹਦਾ ਵਿਰੋਧ ਕਰਨਾ ਹੈ ਤੇ ਅਸੀਂ ਕਰ ਰਹੇ ਹੈਗੇ ਹਾਂ। ਆਇਆ ਹੋਇਆ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੀਆਂ ਵੱਟਾਂ ਦੇ ਉੱਤੇ ਰੁੱਖ ਲਾਓ ਤੇ ਜਿਹੜੇ ਤੁਹਾਡੇ ਵਿਹੜੇ ਹੈ, ਉਹਨਾਂ ਦੇ ਅੰਦਰ ਵੀ ਕੰਧਾਂ ਦੇ ਨਾਲ ਨਾਲ ਰੁੱਖ ਲੱਗਣੇ ਚਾਹੀਦੇ ਹੈ, ਜਿਹਦੇ ਨਾਲ ਉਹ ਦੂਜੇ ਘਰ ਵਾਲੇ ਤੁਹਾਡੇ ਘਰਾਂ ਦੇ ਵਿੱਚ ਝਾਤੀਆਂ ਨਾ ਮਾਰ ਸਕਣ, ਨਾ ਤੁਹਾਨੂੰ ਦੇਖ ਸਕਣ ਤੇ ਤੁਹਾਡਾ ਜਿਹੜਾ ਪਰਦਾ ਹੈ, ਉਹ ਬਿਲਕੁਲ ਮਹਿਫੂਜ਼ ਰਹੇ। ਇਹ ਲਗਾਉਣੇ ਸਾਡੇ ਲਈ ਬਹੁਤ ਜ਼ਰੂਰੀ ਨੇ। ਆਪਣੀ ਹਾਰ ਹੋਈ ਹੈ ਤੇ ਇੱਥੇ ਬਹੁਤ ਜ਼ਿਆਦਾ ਪ੍ਰੋਪਗੈਂਡਾ ਕੀਤਾ ਗਿਆ ਕਿ ਜਿਹੜਾ ਫਰੀਦਕੋਟ ਦਾ ਉਮੀਦਵਾਰ ਹੈ, ਭਾਈ ਬੇਅੰਤ ਸਿੰਘ ਦਾ ਲੜਕਾ ਸਰਬਜੀਤ ਸਿੰਘ, ਉਹ ਕਿਉਂ ਕਰਕੇ ਸਰਦਾਰ ਬੇਅੰਤ ਸਿੰਘ ਨੇ ਸ਼ਹਾਦਤ ਦਿੱਤੀ ਹੈ, ਉਸ ਨੂੰ ਵੋਟਾਂ ਲਾਜ਼ਮੀ ਪਾਉਣੀਆਂ ਚਾਹੀਦੀਆਂ। ਤੇ ਅਸੀਂ ਕਿਉਂ ਕਰਕੇ ਬੋਲੇ ਨਹੀਂ, ਇਸ ਕਰਕੇ ਸਾਡੇ ਖਿਲਾਫ ਵੀ ਇੱਕ ਕਿਸਮ ਦੀ ਹਵਾ ਚਲਾਤੀ ਕਿ ਇਹ ਕਿਉਂ ਨਹੀਂ ਬੋਲਦੇ ਕਿ ਅਸੀਂ ਇਹਨਾਂ ਦੀ ਇਮਦਾਦ ਕਰੀਏ। ਇਸ ਕਰਕੇ ਸਾਨੂੰ ਵੀ ਵੋਟਾਂ ਉਹਦੇ ਕਰਕੇ ਥੋੜ੍ਹੀਆਂ ਪਈਆਂ। ਪਰ ਜੇ ਸਾਨੂੰ ਪਤਾ ਹੁੰਦਾ ਕਿ ਭਾਈ ਬੇਅੰਤ ਸਿੰਘ ਦੇ ਮੁੱਦੇ ਦੇ ਉੱਤੇ ਇਲੈਕਸ਼ਨ ਲੜ ਸਕਦੇ ਹੈ, ਲੜ ਰਹੇ ਹੈ, ਤਾਂ ਆਪਾਂ ਦੱਸ ਸਕਦੇ ਸੀਗੇ ਕਿ ਮੇਰੇ ਉੱਤੇ ਵੀ ਇੰਦਰਾ ਗਾਂਧੀ ਦੇ ਕਤਲ ਕਰਨ ਦਾ ਇਲਜ਼ਾਮ ਲੱਗਿਆ ਸੀ। 5 ਸਾਲ ਮੈਂ ਜੇਲ੍ਹ ਰਿਹਾ। ਮੇਰੇ ਉੱਤੇ ਬਹੁਤ ਤਸ਼ੱਦਦ ਕੀਤਾ ਗਿਆ, ਸਾਰਾ ਕੁਝ ਕੀਤਾ ਗਿਆ। ਤੇ ਜਦੋਂ 1999 ਦੇ ਵਿੱਚ ਤੁਸੀਂ ਮੈਨੂੰ 5 ਸਾਲ ਦੀ ਕੈਦ ਤੋਂ ਬਾਅਦ ਵਾਪਸ ਆਜ਼ਾਦ ਕਰਾਇਆ, ਉਹ ਤੋਂ ਬਾਅਦ ਅਸੀਂ ਹਰੇਕ ਸਾਲ 31 ਅਕਤੂਬਰ ਨੂੰ ਭਾਈ ਬੇਅੰਤ ਸਿੰਘ ਦੀ ਬਰਸੀ ਦਿੱਲੀ ਰਕਾਬਗੰਜ ਸਾਹਿਬ ਗੁਰਦੁਆਰੇ ਮਨਾਉਂਦੇ ਹਾਂ।
ਪਰ ਜਿਹੜਾ ਵੀ ਹੁਣ ਸ਼ੇਖੀਆਂ ਮਾਰਦਾ ਹੈ ਕਿ ਬੇਅੰਤ ਸਿੰਘ ਦਾ ਪੁੱਤਰ ਲੜਿਆ ਔਰ ਉਸ ਨੂੰ ਵੋਟਾਂ ਪਾਉਣੀਆਂ ਜ਼ਰੂਰੀ ਹੈ, ਇਹ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਟੱਬਰ ਦੇ ਵਿੱਚੋਂ ਇੰਨੇ ਸਾਲ ਜਦੋਂ ਅਸੀਂ ਉਹਦੀ ਬਰਸੀ ਦਾ ਭੋਗ ਪਾਉਂਦੇ ਹਾਂ, ਕੋਈ ਵੀ ਇਹਨਾਂ ਦੀ ਬਰਸੀ ਦੇ ਉੱਤੇ ਬੇਅੰਤ ਸਿੰਘ ਜੀ ਦੇ ਉੱਥੇ ਆਇਆ ਨਹੀਂ ਹੈ। ਸੋ ਇਹ ਜਿਹੜੀ ਚੀਜ਼ ਹੈ ਕਿ ਅਸੀਂ ਬੇਅੰਤ ਸਿੰਘ ਦੇ ਮੁੰਡੇ ਦੀ ਇਮਦਾਦ ਨਹੀਂ ਕੀਤੀ, ਇਹ ਬਿਲਕੁਲ ਗਲਤ ਹੈ। ਤੇ ਤੁਸੀਂ ਜੇ ਮੇਰੀ ਧੀ ਪਵਿੱਤ ਕੌਰ ਦੀ ਕਿਤਾਬ ਪੜ੍ਹੋਗੇ, ਤੁਹਾਨੂੰ ਪਤਾ ਲੱਗ ਜਾਊਗਾ ਕਿ PGI ਦੀ ਰਿਪੋਰਟ ਦੇ ਵਿੱਚ ਕਿਹੜੇ ਕਿਹੜੇ ਮੇਰੇ ਅੰਗਾਂ ਦੇ ਉੱਤੇ ਇਸ ਹਕੂਮਤ ਨੇ ਤਸੀਹੇ ਦਿੱਤੇ ਹੋਏ ਹੈ। ਇਹ ਦੱਸਣ ਵਾਲੀਆਂ ਗੱਲਾਂ ਨਹੀਂ ਸੀ, ਪਰ ਮੈਂ ਸਮਝਦਾ ਕਿ ਇਹਨਾਂ ਨੂੰ ਜੇ ਆਪਾਂ ਦੱਸ ਦਈਏ ਤਾਂ ਲੋਕਾਂ ਦੇ ਮੂੰਹ ਬੰਦ ਹੋ ਜਾਣਗੇ, ਜਿਹੜੇ ਕਹਿੰਦੇ ਸੀਗੇ ਕਿ ਤੁਸੀਂ ਉੱਥੇ ਇਮਦਾਦ ਕਿਉਂ ਨਹੀਂ ਕੀਤੀ। ਸੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਇਲਮ ਦੇ ਵਿੱਚ ਹੋਣੀਆਂ ਚਾਹੀਦੀਆਂ। ਤੁਹਾਡਾ ਹਮੇਸ਼ਾ ਖਿਆਲ ਰੱਖਿਆ। ਦੋ ਵਾਰੀ ਮੈਂ ਤੁਹਾਡਾ ਦਿਲਬਰੇ ਦਾ ਹਸਪਤਾਲ ਵੀ ਦੇਖ ਕੇ ਆਇਆ ਬਤੌਰ ਮੈਂਬਰ ਪਾਰਲੀਮੈਂਟ, ਤੇ ਸਰਕਾਰ ਨੂੰ ਮੈਂ ਚਿੱਠੀਆਂ ਵੀ ਲਿਖੀਆਂ ਕਿ ਇੱਥੇ ਡਾਕਟਰ, ਨਰਸਿਸ, ਦਵਾਈਆਂ ਹੈ ਨਹੀਂ ਗੀਆਂ। ਪਰ ਮੇਰਾ ਮਤਲਬ ਹੈ ਕਿ ਜੇ ਇਹੋ ਜਿਹਾ ਹਾਲ ਹੈ ਸਾਡੇ ਹੌਸਪੀਟਲਸ ਦਾ, ਸਾਰੇ ਸੰਗਰੂਰ ਦੇ ਹੌਸਪੀਟਲਾਂ ਦੇ ਵਿੱਚ ਇਹਨਾਂ ਦੀਆਂ ਕਮੀਆਂ ਹੈਗੀਆਂ, ਫਿਰ ਸਾਨੂੰ ਵੀ ਬੋਲਣਾ ਚਾਹੀਦਾ ਹੈ ਕਿ ਜਿਹੜੀਆਂ ਸਰਕਾਰ ਨੇ ਸਾਨੂੰ ਚੰਗੀਆਂ ਚੀਜ਼ਾਂ ਦਿੱਤੀਆਂ, ਉਹਨਾਂ ਨੂੰ ਜਿੰਨਾ ਚਿਰ ਅਸੀਂ ਇਸਤੇਮਾਲ ਨਹੀਂ ਕਰ ਸਕਦੇ, ਫਿਰ ਸਰਕਾਰ ਦਾ ਕਸੂਰ ਹੈਗਾ ਤੇ ਸਰਕਾਰ ਦੇ ਖਿਲਾਫ ਗੱਲ ਕਰਨੀ ਜਾਇਜ਼ ਹੁੰਦੀ ਹੈ ਤੇ ਇਹੋ ਜਿਹੀ ਸਰਕਾਰ ਨੂੰ ਵੋਟ ਪਾਉਣੀ ਨਾਜਾਇਜ਼ ਹੁੰਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਸੰਖੇਪ ਦੇ ਵਿੱਚ ਤੁਹਾਡੇ ਨਾਲ ਮੈਂ ਕੀਤੀਆਂ, ਕਿਉਂ ਕਰਕੇ ਸਾਰੀਆਂ ਜ਼ਰੂਰੀ ਸੀ ਤੇ ਤੁਸੀਂ ਬਹੁਤ ਕੰਮ ਕੀਤਾ ਹੈਗਾ, ਬੜੀ ਸੋਹਣੀ ਤਰ੍ਹਾਂ ਆਪਾਂ ਇਲੈਕਸ਼ਨ ਲੜੇ ਹੈ। ਪਰ ਜਿਹੜੀਆਂ ਜਿਹੜੀਆਂ ਸੜਕਾਂ ਦੀ ਗੱਲ ਹੋਈ ਹੈ, ਕੱਚੇ ਘਰਾਂ ਦੀ ਗੱਲ ਹੋਈ ਹੈ, ਹੋਰ ਜਿਹੜੀ ਚੀਜ਼ਾਂ ਚਲੀਆਂ ਗਈਆਂ ਤੇ ਉਹ ਬਣੀਆਂ ਨਹੀਂ, ਉਹਨਾਂ ਦੀ ਸਾਨੂੰ ਸਜੂਮਾ ਸਾਹਿਬ ਦੇ ਕੋਲੇ, ਜੇਜੀ ਸਾਹਿਬ ਦੇ ਕੋਲੇ, ਡਾਕਟਰ ਸਾਹਿਬ ਦੇ ਕੋਲੇ, ਸਾਰਿਆਂ ਦੇ ਕੋਲੇ ਰਿਪੋਰਟਾਂ ਭੇਜੋ, ਜਿਹੜਾ ਅਸੀਂ DC ਤੋਂ ਉਹ ਚੀਜ਼ਾਂ ਬਣਵਾ ਕੇ ਉਹਨਾਂ ਨੂੰ ਮੁਕੰਮਲ ਕਰਾ ਸਕੀਏ। ਇਹ ਚੀਜ਼ ਬਹੁਤ ਜ਼ਰੂਰੀ ਹੈ।
ਹੋਰ ਸਾਡੀ ਪਾਰਟੀ ਹਮੇਸ਼ਾ ਇੱਥੇ ਕੰਮ ਕਰਦੀ ਰਹੂਗੀ, ਕਿਸੇ ਨੇ ਕਿਤੇ ਜਾਣਾ ਨਹੀਂ। ਕਿਸੇ ਦਾ ਕੰਮ ਹੋਊਗਾ, ਦਫ਼ਤਰ ਚੱਲਦਾ ਹੈ, ਸੁਜੁਮਾ ਸਾਹਿਬ ਹੈਗੇ ਹੈ, ਇੱਥੋਂ ਦੇ ਜਥੇਦਾਰ ਸਾਹਿਬ ਹੈਗੇ ਹੈ, ਸਾਰੇ ਕੰਮ ਤੁਹਾਡੇ ਜਿਵੇਂ ਪਹਿਲਾਂ ਹੁੰਦੇ ਸੀਗੇ ਉਸੇ ਤਰ੍ਹਾਂ ਹੀ ਹੁੰਦੇ ਰਹਿਣਗੇ। ਬੇਸ਼ੱਕ ਅਸੀਂ ਜਿੱਤੇ ਨਹੀਂ, ਬੇਸ਼ੱਕ ਅਸੀਂ ਹਾਰ ਗਏ ਹਾਂ, ਪਰ ਸਾਡਾ ਜਿਹੜਾ ਅਖਲਾਕ ਹੈ ਇਹ ਇੰਨਾ ਉੱਚਾ ਹੈ ਕਿ ਸਾਡੇ ਕੰਮ ਨੂੰ ਕੋਈ ਵੀ ਸਰਕਾਰ ਨਾ ਨਹੀਂ ਕਰ ਸਕਦੀ, ਜਿਹੜਾ ਕੰਮ ਸਾਡਾ ਜਾਇਜ਼ ਹੈ। ਸੋ ਮੈਂ ਆਸ ਕਰਦਾ ਕਿ ਜਿਹੜੇ ਵੀ ਇਲੈਕਸ਼ਨਸ ਆਉਣਗੇ ਜ਼ਿਲ੍ਹਾ ਪਰਿਸ਼ਦ ਦੇ, ਤੇ ਤੁਸੀਂ ਆਪਣੇ ਕੈਂਡੀਡੇਟ ਚੁਣੋਗੇ, ਐਸਜੀਪੀਸੀ ਦੀਆਂ ਵੋਟਾਂ ਬਣਾਓਗੇ, ਐਸਜੀਪੀਸੀ ਦੇ ਕੈਂਡੀਡੇਟ ਜਿਹੜੇ ਲੜਨਾ ਚਾਹੁੰਦੇ ਹੈ ਉਹ ਸੁਜੁਮਾ ਸਾਹਿਬ ਨੂੰ ਦੱਸਣ, ਜਿਹੜਾ ਅਸੀਂ ਤਿਆਰੀ ਹੁਣ ਐਸਜੀਪੀਸੀ ਤੇ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨਾਂ ਦੀ ਵੀ ਕਰੀਏ। ਤੇ ਆਪਾਂ ਨੇ ਜਿਵੇਂ ਇੱਥੇ ਜਥੇਦਾਰ ਸਾਹਿਬ ਨੇ ਕਿਹਾ ਕਿ ਅਸੀਂ ਆਪਣੀ ਹਾਰ ਕਬੂਲ ਨਹੀਂ ਕੀਤੀ ਤੇ ਨਾ ਅਸੀਂ ਆਪਣੀ ਹਾਰ ਨੂੰ ਕਬੂਲ ਕਰਨਾ, ਅਸੀਂ ਜਿੱਤੇ ਹੋਏ ਹਾਂ। ਇਸੇ ਕਰਕੇ ਅੱਜ ਸਾਰੇ ਜਥੇਦਾਰ ਸਾਹਿਬ ਸਾਰੇ ਕੰਮਕਾਰ ਛੱਡ ਕੇ ਇੱਥੇ ਆਏ ਹੈ, ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਰਿਣੀ ਹਾਂ। ਇਹਨਾਂ ਸ਼ਬਦਾਂ ਦੇ ਨਾਲ ਆਪ ਤੋਂ ਹੁਕਮ ਮੰਗਦਾ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।